ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਆਹ ਦੇਖੋ, ਆਹ ਦਿਖਾ ਰਿਹਾ ਤੁਹਾਨੂੰ ਜੋ ਵੀਡੀਓ, ਇਹਦੇ ਵਿੱਚ ਕਬੂਤਰ ਦਾ ਬੱਚਾ ਇਹ 15 ਦਿਨਾਂ ਦਾ। ਇਹਦੀ ਮਾਂ ਨੇ 15 ਕੁ ਦਿਨ ਪਹਿਲਾਂ ਅੰਡੇ ਦਿੱਤੇ ਸੀ, ਉਹਦੇ ਵਿੱਚੋਂ ਇਹ ਬੱਚਾ ਨਿਕਲਿਆ। 15-20 ਦਿਨ ਹੋ ਗਏ ਹੋਣਗੇ, ਤਾਂ ਇਹਦੀ ਮਾਂ ਨੇ ਇਹਨੂੰ ਬਾਹਰ ਸਿੱਟਤਾ, ਕੱਢ ਕੇ ਬਾਹਰ ਮਾਰਿਆ ਵੀ ਲੈ ਕਾਕਾ, ਤੇਰੇ ਫੰਗ ਆ ਗਏ, ਹੁਣ ਜਿੱਥੇ ਮਰਜ਼ੀ ਉੱਡ ਜਾ। ਇੱਕ ਬੱਚਾ ਤਾਂ ਉੱਡ ਗਿਆ, ਪਰ ਇਹ ਪਤਾ ਨਹੀਂ ਕੀ ਗੱਲ ਹੋਈ, ਇਹ ਥੱਲੇ ਆ ਕੇ ਬਹਿ ਗਿਆ ਇਸ ਆਲ੍ਹਣੇ ਦੇ ਵਿੱਚ। ਆਹ ਉਰੇ ਰਹਿੰਦਾ ਹੈ ਸਾਡੇ ਘਰ ਦੇ ਵਿੱਚ। ਤੇ ਹੁਣ ਮੇਰੇ ਬੱਚਿਆਂ ਨੇ ਪੁੱਛਿਆ, ਕਹਿੰਦੇ ਵੀ ਡੈਡੀ, ਇਹਨੂੰ ਬਾਹਰ ਕਿਉਂ ਸਿੱਟਤਾ ਇਹਦੀ ਮਾਂ ਨੇ? ਮੈਂ ਕਿਹਾ ਵੀ ਇਹ ਨਾ, ਇਹਦੀ ਮਾਂ ਨੇ ਕਿਹਾ ਵੀ ਕਾਕਾ, ਹੁਣ ਤੂੰ ਆਪਦਾ ਕਮਾ ਖਾ, ਸਾਡੇ ਨਾਲ ਕੋਈ ਮਤਲਬ ਨਹੀਂ ਹੈਗੇ, ਆਪਦਾ ਆਲ੍ਹਣਾ ਬਣਾ, ਆਪਦਾ ਪਰਿਵਾਰ ਵਸਾ, ਸਾਨੂੰ ਕੋਈ ਤੇਰੇ ਨਾਲ ਲੈਣਾ ਦੇਣਾ ਨਹੀਂ, ਹੁਣ ਬਸ ਤੈਨੂੰ ਪਾਲਤਾ ਪੋਸਤਾ। ਤੇ ਉੱਥੇ ਮੈਂ ਇੱਕ ਆਪਦੇ ਬੱਚਿਆਂ ਨੂੰ ਇੱਕ ਗੱਲ ਹੋਰ ਸਮਝਾਈ, ਮੈਂ ਕਿਹਾ ਇੱਕ ਇਨਸਾਨ ਹੀ 84 ਲੱਖ ਦੇ ਵਿੱਚੋਂ, ਜੂਨਾਂ ਦੇ ਵਿੱਚੋਂ ਇਹੋ ਜਿਹੀ ਫਿਤਰਤ ਆ ਇਨਸਾਨ ਦੀ, ਜਿਹੜਾ ਸਾਰੀ ਉਮਰ ਚਾਹੇ 200 ਸਾਲ ਦਾ ਹੋ ਜੇ, 200 ਸਾਲ ਤੱਕ ਵੀ ਇਹ ਹੇਜ ਨਹੀਂ ਛੱਡਦਾ। ਪਹਿਲਾਂ ਆਪਦੇ ਰੰਗ ਰੂਪ ਦਾ ਹੇਜ, ਉਸ ਤੋਂ ਬਾਅਦ ਫਿਰ ਜਵਾਨੀ ਦੇ ਵਿੱਚ ਕੁੜੀਆਂ ਕਤਰੀਆਂ ਦੇ ਚੱਕਰਾਂ ਦੇ ਵਿੱਚ ਪੈ ਜਾਂਦਾ। ਚਲੋ, ਉਸ ਤੋਂ ਬਾਅਦ ਵਿਆਹ ਕਰਾ ਲੈਂਦਾ, ਵਿਆਹ ਕਰਾ ਕੇ ਬੱਚੇ ਹੋ ਜਾਂਦੇ, ਬੱਚਿਆਂ ਦਾ ਸਾਰੀ ਉਮਰ ਬਸ ਮੈਂ ਆਹ ਬਣਾਦਾ, ਮੈਂ ਆਹ ਕਰਦਾ, ਮੈਂ ਵਾਹ ਕਰਦਾ, ਮੈਂ ਘਰ ਬਣਾਦਾ, ਚਾਹੇ ਲੁੱਟਾਂ ਖੋਹਾਂ ਜੋ ਮਰਜ਼ੀ ਕਰਾਂ, ਚੋਰੀਆਂ ਕਰਾਂ, ਡਾਕੇ ਮਾਰਾਂ। ਉਸ ਤੋਂ ਬਾਅਦ ਫਿਰ ਪੁੱਤਾਂ ਦੇ ਵਿਆਹਾਂ ਦਾ ਫਿਕਰ, ਉਹ ਵਿਆਹ ਕਰਕੇ ਫਿਰ ਪੋਤੇ ਹੋ ਜਾਂਦੇ ਨੇ, ਪੋਤੀਆਂ ਹੋ ਜਾਂਦੀਆਂ ਨੇ, ਦੋਹਤੇ ਦੋਹਤੀਆਂ ਹੋ ਜਾਂਦੇ ਨੇ, ਉਹਨਾਂ ਦਾ ਫਿਕਰ, ਨਾਨਕ ਛੱਕਾਂ ਭਰਿਆਓ ਜੀ, ਫਲਾਨਾ ਕਰਿਆਓ ਜੀ, ਢਿਮਕਾ ਕਰਿਆਓ ਜੀ। ਕਹਿਣ ਦਾ ਮਤਲਬ ਹੈ, ਇਨਸਾਨ ਸਾਰੀ ਉਮਰ ਹੇਜ ਨਹੀਂ ਛੱਡਦਾ। ਪਰ ਆਹ ਦੇਖੋ, ਇਹਨੇ ਸਾਨੂੰ, ਇਹ ਕਬੂਤਰ ਤੇ ਕਬੂਤਰੀ ਨੇ ਇੱਕ ਕਿੱਡੀ ਉਦਾਹਰਨ ਦਿੱਤੀ ਹੈ ਸਾਨੂੰ, ਸਾਡੇ ਤੇ ਬੱਚਿਆਂ ਨੂੰ ਵੀ ਨਹੀਂ, ਤੁਸੀਂ ਆਪਦਾ ਭਾਈ ਬੱਚਿਆਂ ਨੂੰ ਪਾਲਦਾ ਪੋਸਦਾ, ਆਪਦਾ ਜੋ ਮਰਜ਼ੀ ਕਰੋ, 5 ਕਰੋ, 50 ਕਰੋ। ਖਾਸ ਕਰਕੇ ਆਪਣੇ ਪੰਜਾਬ ਦੇ ਵਿੱਚ ਤਾਂ ਇੰਨਾ ਮੋਹ ਪਿਆਰ, ਲੋਕ ਇੰਨਾ ਜਕੜ ਰੱਖਿਆ ਮੋਹ ਪਿਆਰ ਨੇ, ਸਾਰੀ ਉਮਰ ਠੱਗੀਆਂ ਠੋਰੀਆਂ, ਹੋਰ ਪਤਾ ਨਹੀਂ ਕੀ ਕੀ ਕਰੀ ਜਾਂਦੇ ਨੇ, ਹੇਜ ਹੀ ਨਹੀਂ ਛੱਡਦੇ।